ਕਿਸਾਨ ਵੀਰੋ, ਕਿਸਾਨੀ ਕਿੱਤਾ ਡੇਅਰੀ ਫਾਰਮ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਆਇਰਸ਼ਾਇਰ ਪੱਖ ਦੀ ਵੈੜ ਲੈ ਕੇ ਆਏ ਆ। ਇਹਦੀ ਡਿਟੇਲ ਸਾਂਝੀ ਤੁਹਾਡੇ ਨਾਲ ਕਰਾਂਗੇ। ਤੇ ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ ਆਉਂਦਾ, ਇਹਦੇ ਤੋਂ 3 ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਵੈੜ ਆਪਦਾ ਸਾਈ ਬਿਆਨਾ ਕਰਕੇ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਸੋ ਦੋਸਤੋ, ਗੱਲ ਕਰਦੇ ਹਾਂ ਵੈੜ ਦੀ। ਆ ਦੇਖ ਸਕਦੇ ਜੀ, ਆਪਾਂ ਤੁਹਾਨੂੰ ਖੋਲ ਕੇ ਵਿਖਾ ਦਿੰਦੇ ਹਾਂ। ਆ ਫੇਸ ਕੁਆਲਿਟੀ ਚੈੱਕ ਕਰੋ। ਆ ਦੇਖ ਸਕਦੇ ਦੋਸਤੋ, ਆ ਫੇਸ ਕੁਆਲਿਟੀ ਚੈੱਕ ਕਰ। HF ਆਇਰਸ਼ਾਇਰ ਚ ਵੈੜ ਆਉਂਦੀ ਹੈਗੀ ਹੈ। ਸੋ ਦੋਸਤੋ, ਇਹ ਦੂਜਾ ਸੂਆ ਵੈੜ ਸੂਣ ਜਾ ਰਹੀ ਆ। ਕੋਈ ਵੀ ਤੀਜਾ ਵੀ ਸਮਝਣਾ ਆਪਦੀ ਨਾਲ ਆਪੋ ਆਪਣੀ ਸਮਝ ਨਾਲ ਵੇਖ ਸਕਦੇ, ਕਿਉਂਕਿ ਜਿਸ ਤਰ੍ਹਾਂ ਆਪਾਂ ਨੂੰ ਘਰ ਵਾਲੇ ਕਹਿੰਦੇ ਆਪਾਂ ਉਦਾਂ ਹੀ ਸੂਆ ਦੱਸ ਦਈਦਾ ਵਾ। ਕੋਈ ਦੂਜਾ ਸਮਝ ਲੇ, ਤੀਜਾ ਸਮਝ ਲੇ, ਚੌਥਾ ਸਮਝ ਲੇ। ਬਾਕੀ ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹ ਦੂਜਾ ਸੂਆ ਸੂਣ ਜਾ ਰਹੀ ਆ। ਤੇ ਜਿਹੜਾ ਪਹਿਲਾ ਸੂਏ ਇਹਨੇ 15 ਤੋਂ 16 ਲੀਟਰ ਦੁੱਧ ਕੱਢਿਆ ਵਾ, ਤੇ ਐਤਕੀਂ ਆਪਾਂ ਵੱਧ ਦੀ ਉਮੀਦ ਕਰ ਸਕਦੇ ਹਾਂ। ਬਾਕੀ ਆ ਥਣ ਭਾਂਡਾ ਚੈੱਕ ਕਰ ਸਕਦੇ ਜੀ, ਆ ਫੇਸ ਕੁਆਲਿਟੀ ਚੈੱਕ ਕਰ ਲਓ ਨਾਲੇ, ਆ ਦੇਖ ਸਕਦੇ ਜੀ। ਦੋਸਤੋ, ਗੈਪ ਪੂਰਾ ਵਾ ਥਣਾਂ 'ਚ, ਆ ਦੇਖ ਸਕਦੇ ਜੀ, ਵਿੱਥ ਵਿਰਲ ਪੂਰੀ ਆ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਜੀ। ਆ ਉਲਟ ਬਾਹੀ ਵਾਲੀ ਸਾਈਡ ਤੋਂ ਦੇਖ ਸਕਦੇ ਜੀ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ ਦੋਸਤੋ।
ਆਹ ਦੇਖ ਸਕਦੇ ਜੀ ਦੋਸਤੋ, ਆਹ ਦੇਖ ਸਕਦੇ ਜੇ। ਜਿਹੜਾ ਟਾਈਮ ਆ, ਕੋਈ ਵੀਰ 8 ਤੋਂ 10 ਦਿਨ ਮੰਨ ਲਏ, ਉਸ ਤਰ੍ਹਾਂ ਤਕਰੀਬਨ 5-7 ਦਿਨ ਹੀ ਹੋ ਸਕਦਾ ਖੜੇ ਵੈੜ। ਬਾਕੀ ਕੋਈ 8 ਤੋਂ 10 ਦਿਨ ਮੰਨ ਕੇ ਖੜ ਸਕਦਾ ਵਾ। ਕਈ ਵਾਰ ਦੂਰ ਨੇੜੇ ਦੇ ਮਤਲਬ ਹੋ ਜਾਂਦਾ ਵਾ ਗੱਡੀ ਦਾ ਵੀ, ਵੀ ਪਹੂ ਆਉਣ ਦੂਰੀ ਦੇ ਹਿਸਾਬ ਨਾਲ ਕਈ ਵਾਰ ਪਹਿਲਾਂ ਵੀ ਸੂ ਪੈਂਦਾ ਵਾ। ਆਹ ਦੇਖ ਸਕਦੇ ਦੋਸਤੋ, ਆ ਬੈਕ ਸਾਈਡ ਤੇ ਦੋਸਤੋ ਆਹ ਮਾੜੇ ਜਿਹੇ ਲੱਗੇ ਆ, ਪਰ ਇਹਨਾਂ 'ਚ ਨਹੀਂ ਕੁਝ ਵੀ ਆਉਂਦਾ ਹੈਗਾ, ਇਹ ਕਾਫੀ ਉੱਪਰ ਰਹਿ ਜਾਂਦੇ ਆ। ਬਾਕੀ ਥਣ ਪ੍ਰੋਪਰ ਚਾਰੇ ਹੀ ਪੂਰਾ ਆਪਾਂ ਭਰਾ ਕੇ ਲਿਆਏ ਆ। ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਆ, ਆਪਦਾ ਤਸੱਲੀ ਕਰਕੇ, ਸਾਈ ਬਿਆਨਾ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਗੱਲ ਕਰਦੇ ਹਾਂ ਆਪਾਂ ਇਹਦੇ ਰੇਟ ਦੀ, ਬਿਲਕੁਲ ਜਾਇਜ਼ ਹੀ ਇਹਦਾ ਪ੍ਰਾਈਸ ਰੱਖਿਆ ਵੀਰਾਂ ਵਾਸਤੇ। ਦੋਸਤੋ, ਮੁੱਲ ਕਰਨ ਨੂੰ ਇਹਦਾ ਆਪਾਂ 45 ਕਰੀ ਜਾਈਏ, ਭਾਵੇਂ 42 ਕਰੀ ਜਾਈਏ, ਭਾਵੇਂ 40 ਕਰੀ ਜਾਈਏ। ਜਿਹੜੀ ਦੋਸਤੋ ਅੱਜ ਦਾ ਮੌਕੇ ਤੇ ਜਿਹੜਾ ਰੇਟ ਆ, ਉਹ ਆਪਾਂ 38,000 ਚ ਛੋਟ ਛੱਪਾ ਕਰ ਦਾਂਗੇ ਥੋੜਾ ਬਹੁਤਾ। 38,000 ਦੀ ਅੱਜ ਵੈੜ ਹੋ ਜਾਊਗੀ। ਬਾਕੀ ਸੇਵਾ ਸੰਭਾਲ ਦੇ ਜੇ ਕੋਈ 4 ਦਿਨ ਠਹਿਰ ਕੇ ਫਿਰ ਉਸ ਹਿਸਾਬ ਨਾਲ ਰੇਟ ਹੋਊਗਾ। ਅੱਜ ਦਾ ਜਿਹੜਾ ਮੁੱਲ ਹੈ ਇਹਦਾ 38,000 ਰੁਪਈਆ, 38,000 ਚ ਛੋਟ ਛੱਪਾ ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਜ਼ਿਆਦਾ ਨਹੀਂ ਕੋਈ ਵੀਰ ਕੋਈ ਕਵੇ। ਬਾਕੀ ਹੈ ਨਵੀਂ ਵੈੜ ਹੈ, ਕੋਈ ਪੁਰਾਣੀ ਨਹੀਂ ਹੈਗੀ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।